ਹਾਂਜੀ, ਕੀ ਨਾਂ ਸਰ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਗੁਰਸੇਵਕ ਸਿੰਘ ਸੰਨਿਆਸੀ, ਪ੍ਰਧਾਨ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਜੀ।
ਸਰ, ਅੱਜ ਤੁਸੀਂ ਤਰਨ ਤਾਰਨ ਪਹੁੰਚੇ ਹੋ, ਲੋਕਾਂ ਦਾ ਹਾਲ ਦੇਖਿਆ, ਕੀ ਸਥਿਤੀ ਹੈ ਤੇ ਕੀ ਸੇਵਾ ਲੈ ਕੇ ਆਏ ਹੋ?
ਦੇਖੋ ਜੀ, ਅਸੀਂ ਫਿਲਹਾਲ ਤਾਂ ਖਾਲੀ ਗੱਟੇ ਲੈ ਕੇ ਆਏ ਹਾਂ। ਇੱਕ ਅਸੀਂ ਜਾਇਜ਼ਾ ਲੈਣ ਆਏ ਹਾਂ ਵੀ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਜ਼ਿਆਦਾ ਇੱਥੇ ਆ ਕੇ ਹੀ ਪਤਾ ਲੱਗਣਾ ਵੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਅਸੀਂ ਸਮਾਜ ਸੇਵਾ ਸੁਸਾਇਟੀ ਵੱਲੋਂ ਚਾਹੁੰਦੇ ਵੀ ਉਸ ਚੀਜ਼ ਦੀ ਹੈਲਪ ਕੀਤੀ ਜਾਵੇ ਜਿਹੜੀ ਇੱਥੇ ਜ਼ਰੂਰਤ ਹੈ। ਉਹ ਅਸੀਂ ਇੱਕ ਪੜਾਅ ਤੇ ਤਾਂ ਗੱਟੇ ਲਾਹ ਚੱਲੇ ਹਾਂ ਇੱਥੇ ਹਰੀਕੇ, ਤੇ ਦੂਜੇ ਪੜਾਵਾਂ ਤੇ ਅਸੀਂ ਜਾ ਰਹੇ ਹਾਂ ਤੇ ਜਾ ਕੇ ਫਿਰ ਪਤਾ ਲੱਗੂਗਾ। ਉਸ ਤੋਂ ਬਾਅਦ ਮੈਡੀਕਲ ਦੀ ਹੈਲਪ ਅਸੀਂ ਹੋ ਸਕਦਾ ਵੀ ਕਰਾਂਗੇ ਜਦੋਂ ਪਾਣੀ ਮੁੜ ਗਿਆ ਜੀ।
ਸਰ, ਕੀ ਹਾਲਾਤ ਬਣੇ ਨੇ? ਤੁਸੀਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਹੋ।
ਹਾਲਾਤ ਤਾਂ ਹੀ ਦੇਖੋ, ਜਿਹੜਾ ਹੁਣ ਸੰਗਤ ਅੱਜ ਕੰਮ ਕਰ ਰਹੀ ਹੈ, ਜੇ ਇਹ ਸਰਕਾਰਾਂ ਨੇ ਪਹਿਲਾਂ ਧਿਆਨ ਦਿੱਤਾ ਹੋਵੇ ਜਾਂ ਚੱਲਿਆ ਹੋਵੇ ਤੇ ਮੇਰਾ ਖਿਆਲ ਹੈ ਵੀ ਇਹ ਜ਼ਰੂਰਤ ਨਾ ਪਵੇ, ਕਿਉਂਕਿ ਹਰ ਸਾਲ ਹੀ ਇਹ ਤਕਰੀਬਨ ਇਹ ਨੌਬਤ ਆਉਂਦੀ ਹੈ।
ਸਰ, ਲੋਕਾਂ ਨੂੰ ਦੇਣਾ ਚਾਹੁੰਦੇ ਹੋ?
ਦੇਖੋ ਜੀ, ਲੋਕਾਂ ਨੂੰ ਤਾਂ ਸਾਡੀ ਇਹੀ ਅਪੀਲ ਹੈ ਵੀ ਜੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੇ ਸੰਗਤ ਆਪ ਹੀ, ਕਿਉਂਕਿ ਸਾਡਾ ਉਹ ਕਹਿੰਦੇ ਆਪ ਦਾ ਕਾਰਜ ਆਪ ਨੂੰ ਹੀ ਸਵਾਰਨਾ ਪੈਂਦਾ, ਕਿਸੇ ਨੇ ਨਹੀਂ ਆ ਕੇ ਸਵਾਰਨਾ। ਕਿਉਂਕਿ ਜੇ ਸਾਡੇ ਜ਼ਿਮੀਂਦਾਰ ਭਰਾ ਜਿੰਨੇ ਵੀ ਹੈ, ਕਿਉਂਕਿ ਬਹੁਤਿਆਂ ਦੀ ਫਸਲ ਦੇਖ ਕੇ ਰੋਣ ਆਉਂਦਾ ਵੀ ਜਿਨ੍ਹਾਂ ਦੀ ਫਸਲ ਮਰ ਚੁੱਕੀ ਹੈ, ਕਿਉਂਕਿ ਸਾਡਾ ਜਿਹੜਾ ਸੂਬਾ ਉਹ ਖੇਤੀ ਵਾਲਾ ਹੈ। ਉਹ ਇਸ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਵੀ ਵੀ ਇਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ ਔਰ ਇਹਨਾਂ ਦੀ ਖਾਰਸਾਰ ਵੀ ਲਈ ਜਾਵੇ।